ਹਾਂਜੀ ਸਰ, ਅੱਜ ਮਜੀਠਾ ਰੋਡ ਬਰਨਾਲਾ ਤੇ ਨਾਕਾ ਲਗਾਇਆ ਗਿਆ ਹੈ। ਕਿੰਨੇ ਚਲਾਨ ਕੱਟੇ ਗਏ ਨੇ?
ਜੋ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਹੁਣ ਤੱਕ 12 ਦੇ ਕਰੀਬ ਚਲਾਨ ਹੋ ਚੁੱਕੇ ਨੇ, ਜੋ ਸ਼ਾਮ ਤੱਕ ਇਹ ਚਲਾਨਾਂ ਦੀ ਲੜੀ ਹੈ, ਜੋ ਕਾਨੂੰਨ ਦੀ ਉਲੰਘਣਾ ਕਰਦੇ ਨੇ, ਉਹ ਜਾਰੀ ਰਹੇਗੀ।
ਸਰ, ਜੇਕਰ ਨਵੇਂ ਕਾਨੂੰਨਾਂ ਦੀ ਗੱਲ ਕਰੀਏ, ਨਵੇਂ ਕਾਨੂੰਨ ਦੇ ਵਿੱਚ ਕੀ ਕੀ ਸਜ਼ਾ ਹੈ ਤੇ ਕਿੰਨਾ ਜੁਰਮਾਨਾ ਰੱਖਿਆ ਗਿਆ ਤੇ ਕੀ ਕੀ ਅਵੇਅਰਨੈਸ ਕੈਂਪ ਲਾਏ ਜਾ ਰਹੇ ਨੇ?
ਜੀ, ਜਿਹੜੇ ਸਰਕਾਰ ਵੱਲੋਂ ਸਾਡੇ ਟ੍ਰੈਫਿਕ ਵਿਭਾਗ, ਮਾਨਯੋਗ ਸਰਦਾਰ ਏ.ਐਸ. ਰਾਏ ਸਾਹਿਬ ਵੱਲੋਂ ਜੋ ਹਦਾਇਤਾਂ ਆਈਆਂ ਨੇ ਟ੍ਰੈਫਿਕ ਵਿਭਾਗ ਵੱਲੋਂ, ਉਹਨਾਂ ਨੂੰ ਲਾਗੂ ਕਰਾਉਣ ਲਈ ਬੱਚਿਆਂ ਦੀ ਸੇਫਟੀ ਨੂੰ ਮੁੱਖ ਰੱਖਦੇ ਹੋਏ ਪੂਰੇ ਜ਼ਿਲ੍ਹਾ ਬਰਨਾਲਾ ਵਿੱਚ ਵੱਖ-ਵੱਖ ਸੈਮੀਨਾਰ, ਸਕੂਲਾਂ 'ਚ ਜਾ ਕੇ ਅਵੇਅਰਨੈਸ ਕੈਂਪ ਇਹ ਇਸ ਨਿਯਮਾਂ ਪ੍ਰਤੀ ਜਾਗਰੂਕ ਕਰਨ ਲਈ ਲਗਾਏ ਜਾ ਰਹੇ ਨੇ। ਤੇ ਤਾਂ ਇਹਦੇ ਵਿੱਚ ਜੋ ਹੈ ਵੱਧ ਤੋਂ ਵੱਧ ਸਜ਼ਾ 25,000 ਜੁਰਮਾਨਾ ਹੋ ਸਕਦਾ ਹੈ ਉਲੰਘਣਾ ਕਰਨ ਵਾਲਿਆਂ ਨੂੰ ਤੇ ਮਾਂ-ਬਾਪ ਨੂੰ, ਕਿਉਂਕਿ ਉਹਨਾਂ ਦੀ ਰਿਸਪੌਂਸਿਬਿਲਟੀ ਹੈ, ਗਾਰਡੀਅਨ ਨੇ, 3000 3 ਸਾਲ ਤੱਕ ਦੀ ਜਿਹੜੀ ਹੈ ਉਹ ਕੈਦ ਹੋ ਸਕਦੀ ਹੈ, ਸਜ਼ਾ ਹੋ ਸਕਦੀ ਹੈ। ਜੇ ਕੋਈ ਥਰਡ ਪਰਸਨ ਹੈ, ਕੋਈ ਨਾਬਾਲਗ ਨੂੰ ਵਹੀਕਲ ਦਿੰਦਾ ਹੈ, ਉਹ ਪਤਾ ਲੱਗਦਾ ਹੈ, ਉਲੰਘਣਾ ਹੁੰਦੀ ਹੈ, ਤਾਂ ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ।
ਸਰ, ਇਹ ਕਾਨੂੰਨ ਦੇ ਤਹਿਤ ਕੋਈ ਬਰਨਾਲਾ ਵਿੱਚ ਹੁਣ ਤੱਕ ਚਲਾਨ ਕੱਟੇ ਗਏ?
ਜੀ ਨਹੀਂ, 31 ਜੁਲਾਈ ਤੱਕ ਦਾ ਜਿਹੜਾ ਇਹ ਸਰਕਾਰ ਵੱਲੋਂ ਜਿਹੜਾ ਅਵੇਅਰਨੈਸ ਲਈ, ਤਾਂ ਕਿ ਇਹ ਹਰ ਪੇਰੈਂਟਸ ਤੱਕ, ਸਕੂਲ ਤੱਕ, ਬੱਚਿਆਂ ਤੱਕ, ਵਹੀਕਲ ਚਲਾਉਣ ਵਾਲਿਆਂ ਤੱਕ ਇਹ ਜਿਹੜਾ ਸੁਨੇਹਾ ਕਾਨੂੰਨ ਪ੍ਰਤੀ ਜਾਗਰੂਕਤਾ ਮੁਹਿੰਮ ਹੈ ਪਹੁੰਚ ਜੇ, ਇਸ ਲਈ ਹਜੇ ਤੱਕ ਕੋਈ ਵੀ ਚਲਾਨ ਨਹੀਂ ਕੀਤਾ ਗਿਆ। ਤੇ 31 ਜੁਲਾਈ ਤੋਂ ਬਾਅਦ ਤਾਂ ਕਿ ਇਹ ਹੋਰ ਮੁਹਿੰਮ ਹੈ ਜਿਹੜੀ ਹਰ ਰੂਪ 'ਚ ਹਰ ਤਰੀਕੇ ਨਾਲ ਇਹ ਕਾਨੂੰਨਾਂ ਪ੍ਰਤੀ ਸਭ ਨੂੰ ਜਾਗਰੂਕ ਤੇ ਜਾਣੂ ਕਰਾਇਆ ਜਾ ਸਕੇ, 20 ਦਿਨ ਹੋਰ ਐਕਸਟੈਂਡ ਕਰ ਦਿੱਤੀ ਗਈ ਹੈ। ਉਹਦੇ ਤਹਿਤ ਅਸੀਂ ਵੱਖ-ਵੱਖ ਸਕੂਲਾਂ 'ਤੇ ਸੈਮੀਨਾਰਾਂ ਰਾਹੀਂ, ਸਕੂਲਾਂ 'ਚ, ਸੱਥਾਂ 'ਚ ਅਨਾਉਂਸਮੈਂਟ ਕਰਕੇ, ਗੁਰਦੁਆਰਾ ਸਾਹਿਬ 'ਚ, ਪਿੰਡਾਂ 'ਚ ਅਨਾਉਂਸਮੈਂਟ ਕਰਕੇ ਹਰੇਕ ਤਰੀਕੇ ਨਾਲ ਹਰ ਬੰਦੇ ਤੱਕ ਇਹ ਟ੍ਰੈਫਿਕ ਨਿਯਮਾਂ ਦੀ ਜਾਣਕਾਰੀ ਪਹੁੰਚਾਵਾਂਗੇ।